ਸ਼ਾਹਪੁਰ ਦੇ ਡਿਪਟੀ ਕਮਿਸ਼ਨਰ ਸਾਹਿਬ ਐਸਐਸਪੀ ਸਾਹਿਬ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੇ ਮੈਨੂੰ ਦਿੱਤੇ ਤੌਰ ਤੇ ਅੱਜ ਇਨਵਾਈਟ ਕੀਤਾ ਸੀ ਡਿਸਟ੍ਰਿਕਟ ਦੀ ਜਿਹੜੀ ਮੰਥਲੀ ਐਮਕੋਰਡ ਦੀ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਨਾਲ ਨਾਲ ਹੋਰ ਬਾਕੀ ਤੇ ਜਿਹੜੀ ਸਟੇਕ ਹੇਲਡਰਸਾ ਸਾਰਿਆਂ ਨੂੰ ਇੱਥੇ ਇਨਵਾਈਟ ਕੀਤਾ ਗਿਆ ਸੀ ਔਰ ਉਹਦੇ ਵਿੱਚ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਨੰਬਰ 1 ਤੇ ਜਿਹੜੇ ਬੱਚੇ ਸਾਡੇ ਇਸ ਦਲਦਲ ਚ ਫਸ ਗਏ ਆ ਉਹਨਾਂ ਨੂੰ ਇਹਦੇ ਚੋਂ ਕਿੱਦਾਂ ਬਾਹਰ ਕੱਢਣਾ ਦੂਸਰਾ ਜਿਹੜੇ ਸਾਡੇ ਹੁਣ ਬੱਚੇ ਆ ਉਹਨਾਂ ਨੂੰ ਇਸ ਦੰਤਲ ਚ ਜਾਣ ਤੋਂ ਕਿੱਦਾਂ ਬਚਾਉਣਾ ਇਹਦੇ ਦੂਵੇਂ ਇਹ ਜਿਹੜਾ ਹੈਗਾ ਵਾ ਨਸ਼ੇ ਦੇ ਇਹ ਸਾਰੇ ਜਿਹੜੀ ਸਾਡੇ ਨੌਜਵਾਨ ਪੀੜ੍ਹੀ ਨੂੰ ਲੈ ਕੇ ਬ੍ਰੇਨ ਸਟਾਰਟਿੰਗ ਸੈਸ਼ਨ ਕੀਤਾ ਗਿਆ ਜਿੰਨੇ ਵੀ ਪਾਰਟਿਸਪੈਂਟ ਸਗੇ ਸਾਰੇ ਐਗਰੀਕਲਚਰ ਡਿਪਾਰਟਮੈਂਟ ਦੇ ਸਪੋਰਟਸ ਡਿਪਾਰਟਮੈਂਟ ਹੈਲਥ ਡਿਪਾਰਟਮੈਂਟਸ ਫੋਰੈਸਟ ਡਿਪਾਰਟਮੈਂਟ ਔਰ ਸਾਰੇ ਡਿਪਾਰਟਮੈਂਟਸ ਜਿੰਨੇ ਡਿਸਟ੍ਰਿਕਟ ਦੇ ਹੈਗੇ ਉਹਨਾਂ ਦੇ ਮੈਨੂੰ ਜਿਹੜੇ ਸੀ ਕਿ ਇੱਥੇ ਆਏ ਸੀਗੇ ਸਾਰਿਆਂ ਨੇ ਆਪਣੀ ਆਪਣੀ ਜਿਹੜੀ ਪ੍ਰਾਣੀ ਦੋਨੇ ਅਫਸਰ ਡਿਸਟ੍ਰਿਕਟ ਦੇ ਹੈਡਸ ਨੇ ਜਿਹੜੀਆਂ ਪ੍ਰਾਣੀਆਂ ਮੀਟਿੰਗਸ ਕੀਤੀਆਂ ਨੇ ਔਰ ਇਹਦੇ ਬਾਰੇ ਜਿੰਨੀਆਂ ਵੀ ਇਨਸਟਰਕਸ਼ਨਸ ਪ੍ਰਾਣੀਆਂ ਸੀਗੀਆਂ ਉਹਦੇ ਬਾਰੇ ਸਾਰੀ ਫੀਡਬੈਕ ਲਈ ਗਈ ਹੈ ਕਿ ਉਹਦੇ ਚ ਕੀ ਕੀ ਪ੍ਰਗਤੀ ਹੋਈ ਹੋਰ ਤਾਂ ਔਰ ਜਿੰਨੀ ਮੇਰੇ ਕੋ ਇਨਪੁਟ ਸੀ ਜਾਂ ਮੇਰਾ ਐਕਸਪੀਰੀਅੰਸ ਸੀਗਾ ਉਹ ਵੀ ਮੈਂ ਅੱਜ ਸ਼ੇਅਰ ਕੀਤਾ ਔਰ ਦੋਨੇ ਅਫਸਰਸ ਜਿਹੜੇ ਹੈ ਉਹਨਾਂ ਨੇ ਉਹ ਸਾਰੇ ਜਿਹੜੇ ਪੁਆਇੰਟਸ ਆ ਜਿਹੜੇ ਜਿਹੜੇ ਕਿ ਹੋਰ ਅਸੀਂ ਹੋਰ ਵਧੀਆ ਕਰਗਰ ਤਰੀਕੇ ਨਾਲ ਕਰ ਸਕਦੇ ਨੌਜਵਾਨਾਂ ਨੂੰ ਇਸ ਦੰਦਲ ਤੋਂ ਬਚਾਉਣ ਲਈ ਔਰ ਇਸ ਦੰਦਲ ਚ ਜਿਹੜੇ ਸਾਡੇ ਫਸੇ ਆ ਬੱਚੇ ਉਹਨਾਂ ਨੂੰ ਇਹਦੇ ਚੋਂ ਕੱਢਣ ਲਈ ਹੋਰ ਤਗੜੇ ਤਰੀਕੇ ਨਾਲ ਅਸੀਂ ਹਫੜਾ ਮਾਰੀਏ ਉਸ ਜਿਹੜੇ ਹੈਗੀ ਆ ਅੱਜ ਦੀ ਜਿਹੜੀ ਡਿਸਕਸ਼ਨ ਉਹਦੀ ਜਿਹੜੀ ਅਗਲੀ ਸਟਰੈਟਜੀ ਆ ਦੋਨੇ ਆਫਸਰਸ ਜਿਹੜੇ ਹੈਗੇ ਆ ਟੀਸ ਵਾਲੇ ਐਂਡ ਤੋਂ ਐਸਐਸਪੀ ਸਾਹਿਬ ਡੀਸੀ ਸਾਹਿਬ ਬੀਇੰਗ ਡਿਸਟ੍ਰਿਕਟ ਹੈਡ ਇਹ ਉਸ ਚੀਜ਼ ਨੂੰ ਜਿਹੜਾ ਹੈਗਾ ਵਾ ਅੱਗੇ ਆਪ ਦੀ ਸਟਰੈਟਜੀ ਲੋਕਲ ਲੈਵਲ ਤੇ ਬਣਾ ਕੇ ਇਹਨੂੰ ਅੱਗੇ ਲੈ ਕੇ ਜਾਣਗੇ ਔਰ ਹੋਰ ਵੀ ਇਹਦੇ ਵਿੱਚ ਅਸੀਂ ਬੜੀਆਂ ਅੱਜ ਕਈ ਚੀਜ਼ਾਂ ਡਿਸਕਸ ਕੀਤੀਆਂ ਜਿਵੇਂ ਕਿ ਸਪੋਰਟਸ ਦੀਆਂ ਸਮਾਨ ਵਗੈਰਾ ਬੱਚਿਆਂ ਨੂੰ ਦੇਣਾ ਔਰ ਕਲਚਰਲ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਕਰਦੇ ਔਰ ਬੱਚਿਆਂ ਦੀਆਂ ਡੀਡਿਕਸ਼ਨ ਸੈਂਟਰ ਤੇ ਵਿਜ਼ਿਟਸ ਪਲਾਨ ਕਰਦੀਆਂ ਇਹੋ ਜਿਹੇ بڑے ਜਿਹੜੇ ਹੈਗੇ ਆ ਚੰਗੇ ਔਰ ਗਰਾਊਂਡ ਦੇ ਨਾਲ ਜੁੜੇ ਹੋਏ ਕਈ ਇਹੋ ਜਿਹੇ ਮੁੱਦੇ ਆ ਜਿਹਦੇ ਨਾਲ ਅਸੀਂ ਬੱਚਿਆਂ ਨੂੰ ਸਮਝਾ ਸਕਦੇ ਆ ਉਹ ਕਿ ਉਹ ਇਸ ਪਾਸੇ ਨਾ ਜਾਣ بجائے ਕਿ ਨਸ਼ਿਆਂ ਦੇ ਉਹ ਸਪੋਰਟਸ ਜਾਂ ਕਲਚਰਲ ਜਾਂ ਆਪ ਦੀਆਂ ਜਿਹੜੀਆਂ ਸਕਿੱਲ ਡਵੈਲਪਮੈਂਟ ਸਟਾਰੀਆਂ ਚੀਜ਼ਾਂ ਨੇ ਉਧਰਲੇ ਪਾਸੇ ਨੂੰ ਰਹਿਣ ਔਰ ਜਿਹੜੇ ਬੱਚੇ ਫਸੇ ਆ ਉਹਨਾਂ ਨੂੰ ਇਸ ਦਲਦਲ ਚੋਂ ਕਿੱਦਾਂ ਡੀਡਿਕਸ਼ਨ ਸੈਂਟਰ ਚ ਲਿਆ ਕੇ ਰਹੀ ਹੈ ਸੈਂਟਰ ਚ ਲਿਆ ਕੇ ਬਾਅਦ ਚ ਉਹਨਾਂ ਨੂੰ ਟਰੀਟਮੈਂਟ ਕਰਕੇ ਉਹਨਾਂ ਦੀ ਪ੍ਰੋਪਰ ਫਿਰ ਉਹਨਾਂ ਦੇ ਮਗਰ ਉਹਨਾਂ ਦੀ ਕਿੱਦਾਂ ਪੈਰਵਾਹੀ ਕਰਨੀ ਹੈ ਕਿੱਦਾਂ ਫਾਲੋ ਅਪ ਰੱਖਣਾ ਉਹ ਸਾਰੀਆਂ ਚੀਜ਼ਾਂ ਚ ਪਿਆ ਹੈ ਸਰ ਲੋਡਿੰਗ ਮੋਟਰ ਦੀ ਜਿਹੜੀ ਸਥਿਤੀ ਖਾਬੰਦੀ ਕਿਉਂਕਿ ਸੋਸ਼ਲ ਮੀਡੀਆ ਤੇ ਵਿਆਨਗਵਾਹੀ ਹੋ ਗਈ ਜਿੱਦਾਂ ਲੁਧਿਆਣੇ ਦਾ ਮਤਲਬ ਹੋ ਰਿਹਾ ਉਹਦੇ ਲਈ ਕੋਈ ਇਨਫੈਕਸ਼ਨ ਮਤਲਬ ਪੁਲਿਸ ਕੋਲੋਂ ਸਿੱਧੇ ਤਰ੍ਹਾਂ ਦੇਖੋ ਸੋਸ਼ਲ ਮੀਡੀਆ ਮੋਨਿਟਰਿੰਗ ਸਾਡੀਆਂ ਚੱਲ ਰਹੀਆਂ ਕਈ ਲੋਕ ਅੱਜ ਕੱਲ ਇਹੋ ਜਿਹੇ ਆ ਜਿਹੜੇ ਕਰ ਹੋਈਆਂ ਕੋਈ ਨਾ ਕੋਈ ਨਵਾਂ ਹੀ ਅੱਜ ਕੱਲ ਛੋਟਾ ਮੋੜਾ ਦਾ ਚੈਨਲ ਕੋਲ ਕੇ ਔਰ ਗਲਤ ਬੰਦਤਾ ਫੁਆਮਾ ਜਿਹੜੀਆਂ ਫਲਾਣੀਆਂ ਜਾ ਰਹੀਆਂ ਨੇ ਉਹਨਾਂ ਨੂੰ ਅਸੀਂ ਜਿਹੜੇ ਇਹਦੇ ਚੈਨਲਸਾਂ ਉਹਨਾਂ ਨੂੰ ਸਰਕਾਰ ਦੀ ਪਾਲਿਸੀ ਆ ਉਹਨਾਂ ਨੂੰ ਡਾਊਨ ਕਰਨ ਦਾ ਔਰ ਅਦਰ 31 ਵਰਤੋਂ ਉਹਨਾਂ ਨੂੰ ਅਸੀਂ ਇਸ ਟਰੇ ਨੂੰ ਡਾਊਨ ਕਰਾਂਗੇ ਡਿਲੀਟ ਕਰਾਵਾਂਗੇ ਖਤਮ